ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸੇ ਪਰਿਵਾਰ ਦਾ ਇੱਕ ਪਰਿਵਾਰਕ ਡਾਕਟਰ ਸੀ। ਹੋਇਆ ਕੀ, ਪਰਿਵਾਰ ਦੇ ਇੱਕ ਜੀਅ ਨੂੰ ਭਿਆਨਕ ਬਿਮਾਰੀ ਲੱਗੀ, ਟੈਸਟ ਕਰਾਏ ਗਏ। ਜਦੋਂ ਟੈਸਟ ਕਰਾਏ ਗਏ ਤਾਂ ਡਾਕਟਰ ਆਪਣੇ ਮਰੀਜ਼ ਨੂੰ ਫੋਨ ਕਰਕੇ ਦੱਸਦਾ ਆ, ਕਹਿੰਦਾ ਹੈ ਕਿ ਮੈਂ ਤੁਹਾਨੂੰ ਇੱਕ ਬੁਰੀ ਖਬਰ ਦੇਣੀ ਹੈ ਤੇ ਇੱਕ ਬਹੁਤ ਬੁਰੀ ਖਬਰ ਦੇਣੀ ਹੈ, ਦੱਸੋ ਮੈਂ ਤੁਹਾਨੂੰ ਕੀ ਦੱਸਾਂ? ਉਹਨਾਂ ਨੇ ਕਿਹਾ ਜੀ ਇੱਕ ਇੱਕ ਕਰਕੇ ਦੋਵੇਂ ਦੱਸ ਦਿਓ। ਕਹਿੰਦੇ ਵੀ ਬੁਰੀ ਖਬਰ ਇਹ ਹੈ, ਜੋ ਤੁਹਾਡੀਆਂ ਰਿਪੋਰਟਾਂ ਆਈਆਂ ਨੇ ਉਹਦੇ ਵਿੱਚ ਇਹ ਸਪਸ਼ਟ ਕਲੀਅਰ ਹੈ ਕਿ ਤੁਸੀਂ ਇੱਕ ਦਿਨ ਤੋਂ ਵੱਧ ਜਿੰਦਾ ਨਹੀਂ ਰਹਿ ਸਕਦੇ। ਉਹ ਕਹਿੰਦੇ ਜੀ ਦੂਸਰੀ ਬੁਰੀ ਖਬਰ ਕੀ ਹੈ? ਕਹਿੰਦੇ ਦੂਸਰੀ ਬੁਰੀ ਖਬਰ ਇਹ ਹੈ ਕਿ ਪਿਛਲੇ 3 ਦਿਨਾਂ ਤੋਂ ਤੁਹਾਡਾ ਫੋਨ ਨਹੀਂ ਮਿਲਦਾ ਪਿਆ ਤੇ ਮੈਂ ਆਪਣਾ ਫਰਜ਼ ਸਮਝਿਆ ਆ ਕਿ ਮੈਂ ਤੁਹਾਨੂੰ ਇਹ ਗੱਲ ਦੱਸ ਦੇਵਾਂ ਕਿ ਤੁਸੀਂ 24 ਘੰਟੇ ਤੋਂ ਵੱਧ ਇਹਨਾਂ ਰਿਪੋਰਟਾਂ ਦੇ ਆਉਣ ਤੋਂ ਬਾਅਦ ਜਿਉਂਦੇ ਨਹੀਂ ਰਹਿ ਸਕਦੇ। ਜ਼ਿੰਦਗੀ ਵਿੱਚ ਮੇਰੇ ਤੁਹਾਡੇ ਨੇੜੇ ਐਵੇਂ ਦੇ ਬਹੁਤ ਬੰਦੇ ਨੇ ਜਿਹੜੇ ਸਾਡਾ ਨੁਕਸਾਨ ਕਰਨਾ ਜਾਂ ਸਾਡਾ ਨੁਕਸਾਨ ਹੋਇਆ ਵੇਖਣਾ ਹੀ ਆਪਣਾ ਫਰਜ਼ ਸਮਝਦੇ ਨੇ। ਇੱਦਾਂ ਦੇ ਬੰਦਿਆਂ ਤੋਂ ਸੁਚੇਤ ਰਹਿਣ ਦਾ ਵੱਲ ਸਿੱਖੀਏ।